ਕੱਲ ਨੂੰ ਜਿਹੜਾ ਮੀਟਿੰਗ ਹੋਏਗੀ ਨਾ, ਉਹਦਾ ਕੋਈ ਫੈਸਲੇ ਵਾਸਤੇ ਕੱਲ ਮੀਟਿੰਗ ਨਹੀਂ ਹੋਏਗੀ। ਕੱਲ ਤੇ ਇਸ ਜੋ ਕੁਝ ਸਾਡੇ ਕੋਲ ਮਸੌਦਾ ਪਹੁੰਚਿਆ, ਗੁਨਾਹਾਂ ਦੀ ਫਹਿਰਿਸਤ ਪਹੁੰਚ ਰਹੀ ਹੈ ਕਿ ਕੱਲ ਦੀ ਇਕੱਤਰਤਾ ਵਿੱਚ ਇਸ ਦੀ ਕਾਰਵਾਈ ਨੂੰ ਅੱਗੇ ਵਧਾਉਣ ਦੀ ਰੂਪਰੇਖਾ ਘੜੀ ਜਾਏਗੀ ਕਿ ਪੰਥ ਦੀਆਂ ਜਥੇਬੰਦੀਆਂ ਨੁਮਾਇੰਦਿਆਂ ਨੂੰ ਕਿਵੇਂ ਬੁਲਾਇਆ ਜਾਏ ਤੇ ਸਾਂਝੇ ਤੌਰ ਤੇ ਇੱਕ ਰਾਏ ਬਣਾਉਣ ਤੋਂ ਬਾਅਦ ਨਿਰਣੇ ਵਾਲੇ ਪਾਸੇ ਕਿਵੇਂ ਵਧਿਆ ਜਾਏ। ਜਿਹੜੇ ਦੋਸ਼ੀ ਨੇ, ਗੁਨਾਹਗਾਰ ਨੇ, ਉਹਨਾਂ ਦੇ ਕੋਲ ਸੱਦ ਕੇ ਉਹਨਾਂ ਕੋਲ ਪੁੱਛ ਪੜਤਾਲ ਕਰਨ ਵਾਸਤੇ ਅਗਲਾ ਰਸਤਾ ਕਿਹੜਾ ਹੋਵੇ। ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦੇ ਸਾਥੀ ਨੇ ਸਾਰੇ ਗੁਨਾਹਗਾਰ ਨੇ, ਜਿਹੜੇ 2007 ਤੋਂ ਲੈ ਕੇ ਸੌਦਾ ਸਾਧ ਦੀਆਂ ਗਤੀਵਿਧੀਆਂ ਦਾ ਸਮਰਥਨ ਕਰ ਰਹੇ ਨੇ ਔਰ ਉਹਨਾਂ ਤੇ ਮੁਕੱਦਮੇ ਦਰਜ ਕਰਾ ਕੇ ਵਾਪਸ ਲੈ ਰਹੇ ਨੇ। ਕੋਈ ਨਹੀਂ, ਕੱਲ ਤੇ ਸ਼ੁਰੂਆਤ ਹੋਏਗੀ, ਕੱਲ ਕੋਈ ਫੈਸਲਾ ਨਹੀਂ ਹੋਏਗਾ, ਜੋ ਸਾਡਾ ਆਪਣਾ ਵਿਸ਼ਵਾਸ ਹੈ। ਇਹ ਅਸੀਂ ਕਹਿੰਦੇ ਜਿਹੜੇ ਇੱਥੇ ਆ ਕੇ ਕਬੂਲਨਾਮਾ ਦਿੰਦੇ ਉਹ ਵੀ ਗੁਨਾਹਗਾਰ ਨੇ, ਜਿਨ੍ਹਾਂ ਨੂੰ ਉਹ ਖੁਦ ਗੁਨਾਹਗਾਰ ਕਹਿਣਾ ਚਾਹੁੰਦੇ ਉਹ ਵੀ ਗੁਨਾਹਗਾਰ ਨੇ। ਪੰਥ ਤੇ ਸ਼ੁਰੂ ਤੋਂ ਹੀ 15 ਤੋਂ ਲੈ ਕੇ ਹੁਣ ਤੱਕ ਸਾਰਿਆਂ ਨੂੰ ਗੁਨਾਹਗਾਰ ਮੰਨਦਾ ਆਇਆ, ਇਸ ਕਰਕੇ ਪੰਥ ਨੇ ਕਿਸੇ ਨੂੰ ਮਾਫ ਨਹੀਂ ਕੀਤਾ। ਅੱਜ ਅਸੀਂ ਮੰਨਦੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਹ ਹੋਂਦ ਜਿਹੜੀ 1920 ਵਿੱਚ ਕੌਮ ਦੇ ਬਜ਼ੁਰਗਾਂ ਨੇ ਉਸਾਰੀ ਸੀ, ਉਹਦੀ ਪੁਨਰ ਸੁਰਜੀਤੀ ਵਾਸਤੇ ਕੌਮ ਨੂੰ ਅੱਗੇ ਵਧਣਾ ਚਾਹੀਦਾ।
30 ਤਰੀਕ ਨੂੰ ਹੋਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਕੱਲ ਵੱਡੇ ਫੈਸਲੇ ਲਏ ਜਾਣੇ ਆ, ਤਾਂ ਉਸ ਤੋਂ ਪਹਿਲਾਂ ਹੀ ਕਹਿ ਸਕਦੇ ਹਾਂ ਕਿ ਵੱਖ-ਵੱਖ ਜਥੇਬੰਦੀਆਂ ਅੱਜ ਸਿੰਘ ਸਾਹਿਬ ਜੀ ਨੂੰ ਮਿਲ ਰਹੀਆਂ ਨੇ। ਤਾਂ ਉੱਥੇ ਸਾਡੇ ਨਾਲ ਸਿੰਘ ਸਾਹਿਬ ਮੌਜੂਦ ਵੀ ਹੈਗੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਅੱਜ ਇਹ ਵੀ ਇੱਥੇ ਪਹੁੰਚੇ ਨੇ ਤਾਂ ਕੀ ਮੰਗ ਲੈ ਕੇ ਪਹੁੰਚੇ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਸੀਂ ਵੀ ਇੱਥੇ ਆਏ ਹੋ ਸਕੱਤਰੇ ਸ਼੍ਰੀ ਅਕਾਲ ਤਖਤ ਸਾਹਿਬ, ਤਾਂ ਕਿਵੇਂ ਵੇਖਦੇ ਹੋ ਕੱਲ ਦੀ ਦਿਨ ਦੀ ਆ ਹਰ ਇੱਕ ਨੂੰ ਉਡੀਕ ਹੈਗੀ ਆ, ਕਿਉਂਕਿ ਕੱਲ ਮੀਟਿੰਗ ਹੈਗੀ ਆ, ਮੀਟਿੰਗ ਤੋਂ ਬਾਅਦ ਕਈ ਵੱਡੇ ਫੈਸਲੇ ਵੀ ਲਿੱਤੇ ਜਾਣੇ ਆ, ਕਿਉਂਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਵੀ ਕੋਈ ਸਜ਼ਾ ਸੁਣਾਈ ਜਾ ਸਕਦੀ ਹੈ।
ਦੇਖੋ, ਕੱਲ ਮੀਟਿੰਗ ਹੈ, ਮੁਕੱਦਮੇ ਦੀ ਜਿਹੜੀ ਪੰਥ ਦੀ ਕਚਹਿਰੀ 'ਚ ਮੁਕੱਦਮਾ ਆਇਆ, ਉਹਨੂੰ ਮੁਕੱਦਮਾ ਸੁਣਿਆ ਕਿਵੇਂ ਜਾਣਾ। ਕੱਲ ਨੂੰ ਜਿਹੜਾ ਮੀਟਿੰਗ ਹੋਏਗੀ ਨਾ, ਉਹਦਾ ਕੋਈ ਫੈਸਲੇ ਵਾਸਤੇ ਕੱਲ ਮੀਟਿੰਗ ਨਹੀਂ ਹੋਏਗੀ। ਕੱਲ ਤੇ ਇਸ ਜੋ ਕੁਝ ਸਾਡੇ ਕੋਲ ਮਸੌਦਾ ਪਹੁੰਚਿਆ, ਗੁਨਾਹਾਂ ਦੀ ਫਹਿਰਿਸਤ ਪਹੁੰਚ ਰਹੀ ਹੈ, ਸਿੱਖ ਜਥੇਬੰਦੀਆਂ ਵੀ ਇੱਥੇ ਦੇ ਕੇ ਜਾ ਰਹੀਆਂ ਨੇ ਤੇ ਅਸੀਂ ਵੀ ਦੇ ਕੇ ਆਏ ਹਾਂ ਪੰਥਕ ਤਾਲਮੇਲ ਸੰਗਠਨ ਵੱਲੋਂ, ਪੰਥਕ ਅਸੈਂਬਲੀ ਵੱਲੋਂ। ਤੇ ਅਸੀਂ ਕੱਲ ਦਾ ਇਸ ਨਜ਼ਰੀਏ ਨਾਲ ਦੇਖਿਆ ਜਾ ਰਿਹਾ ਕਿ ਕੱਲ ਦੀ ਇਕੱਤਰਤਾ ਵਿੱਚ ਇਸ ਦੀ ਕਾਰਵਾਈ ਨੂੰ ਅੱਗੇ ਵਧਾਉਣ ਦੀ ਰੂਪਰੇਖਾ ਘੜੀ ਜਾਏਗੀ ਕਿ ਪੰਥ ਦੀਆਂ ਜਥੇਬੰਦੀਆਂ ਨੁਮਾਇੰਦਿਆਂ ਨੂੰ ਕਿਵੇਂ ਬੁਲਾਇਆ ਜਾਏ ਤੇ ਸਾਂਝੇ ਤੌਰ ਤੇ ਇੱਕ ਰਾਏ ਬਣਾਉਣ ਤੋਂ ਬਾਅਦ ਨਿਰਣੇ ਵਾਲੇ ਪਾਸੇ ਕਿਵੇਂ ਵਧਿਆ ਜਾਏ। ਜਿਹੜੇ ਦੋਸ਼ੀ ਨੇ, ਗੁਨਾਹਗਾਰ ਨੇ, ਉਹਨਾਂ ਦੇ ਕੋਲ ਸੱਦ ਕੇ ਉਹਨਾਂ ਕੋਲ ਪੁੱਛ ਪੜਤਾਲ ਕਰਨ ਵਾਸਤੇ ਅਗਲਾ ਰਸਤਾ ਕਿਹੜਾ ਹੋਵੇ, ਇਹ ਕੱਲ ਨੂੰ ਸਾਰੇ ਇਹਦੇ ਉੱਤੇ ਬਹੁਤ ਮੈਨੂੰ ਜਾਪਦਾ ਕਿ ਚਰਚਾ ਕੀਤੀ ਜਾਏਗੀ।
ਪਰ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ, ਕਿਉਂਕਿ ਕਾਫੀ ਦੁਨੀਆ ਦੀ ਗੱਲ ਕਰ ਲਈਏ, ਸਿੱਖ ਕੌਮ ਸਿੱਖ ਜਗਤ ਦੀ ਗੱਲ ਕਰ ਲਈਏ, ਤਾਂ ਹਰ ਇੱਕ ਦੀ ਨਿਗਾਹ ਕੱਲ ਦੇ ਦਿਨ ਦੇ ਉੱਤੇ ਟਿਕੀ ਹੋਈ ਆ, ਕਿਉਂਕਿ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਕੱਲ ਬਹੁਤ ਵੱਡਾ ਜੋ ਇੱਕ ਕਹਿ ਸਕਦੇ ਹਾਂ ਕਿ ਜੋ ਦਿਨ ਹੈਗਾ, ਜੋ ਸੁਖਬੀਰ ਸਿੰਘ ਬਾਦਲ ਹੋਣੀ ਵੀ ਇੱਥੇ ਪਹੁੰਚਣਗੇ, ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾ ਸਕਦੀ ਹੈ। ਤੁਹਾਨੂੰ ਕੀ ਲੱਗਦਾ ਕਿ ਕੌਣ ਗੁਨਾਹਗਾਰ ਸੀਗਾ ਅਸਲ ਦੇ ਵਿੱਚ?
ਨਹੀਂ, ਸਾਰੇ ਗੁਨਾਹਗਾਰ ਹੈ ਜੀ, ਭਾਵੇਂ ਜਿਹੜੇ ਇਹਨਾਂ ਤੋਂ ਬਾਹਰ ਨਿਕਲ ਕੇ ਧੜਾ ਉਹ ਵੀ ਗੁਨਾਹਗਾਰ ਹੈ, ਜਿਹੜੇ ਸੁਖਬੀਰ ਸਿੰਘ ਬਾਦਲ ਤੇ ਇਹਨਾਂ ਦੇ ਸਾਥੀ ਨੇ ਸਾਰੇ ਗੁਨਾਹਗਾਰ ਨੇ, ਜਿਹੜੇ 2007 ਤੋਂ ਲੈ ਕੇ ਸੌਦਾ ਸਾਧ ਦੀਆਂ ਗਤੀਵਿਧੀਆਂ ਦਾ ਸਮਰਥਨ ਕਰ ਰਹੇ ਨੇ ਔਰ ਉਹਨਾਂ ਤੇ ਮੁਕੱਦਮੇ ਦਰਜ ਕਰਾ ਕੇ ਵਾਪਸ ਲੈ ਰਹੇ ਨੇ। ਇਸ ਕਰਕੇ 15 ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਗਤੀਵਿਧੀਆਂ ਹੋਈਆਂ, ਇਹ ਸਾਰੀਆਂ ਉਹਨਾਂ ਨੂੰ ਗੁਨਾਹਗਾਰਾਂ ਦੀ ਕਤਾਰ ਵਿੱਚ ਖੜੀਆਂ ਕਰਦੀਆਂ ਨੇ। ਤੇ ਕੋਈ ਨਹੀਂ, ਕੱਲ ਤੇ ਸ਼ੁਰੂਆਤ ਹੋਏਗੀ, ਕੱਲ ਕੋਈ ਫੈਸਲਾ ਨਹੀਂ ਹੋਏਗਾ, ਜੋ ਸਾਡਾ ਆਪਣਾ ਵਿਸ਼ਵਾਸ ਹੈ।
ਪਰ ਕਿਵੇਂ ਵੇਖਦੇ ਹੋ, ਕਿਉਂਕਿ ਇੰਨੇ ਸਾਲ ਹੋ ਚੁੱਕੇ ਨੇ, ਇੰਨੇ ਸਾਲ ਬੀਤ ਚੁੱਕੇ ਨੇ, ਤਾਂ ਉਸ ਤੋਂ ਬਾਅਦ ਹੁਣ ਜਾ ਕੇ ਜੋ ਬਾਗੀ ਧੜਾ ਵੀ ਖੜਾ ਹੁੰਦਾ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸਾਡੇ ਜੋ ਕਾਰਜਕਾਲ ਦੌਰਾਨ ਜਦੋਂ ਅਸੀਂ ਵੀ ਭਾਗੀਦਾਰੀ ਸੀਗੇ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਇੰਨੇ ਸਾਲਾਂ ਦਾ ਨਹੀਂ ਯਾਦ ਆਇਆ, ਹੁਣ ਹੀ ਕਿਉਂ ਯਾਦ ਆਇਆ?
ਇਹ ਅਸੀਂ ਕਹਿੰਦੇ ਜਿਹੜੇ ਇੱਥੇ ਆ ਕੇ ਕਬੂਲਨਾਮਾ ਦਿੰਦੇ ਉਹ ਵੀ ਗੁਨਾਹਗਾਰ ਨੇ, ਜਿਨ੍ਹਾਂ ਨੂੰ ਉਹ ਖੁਦ ਗੁਨਾਹਗਾਰ ਕਹਿਣਾ ਚਾਹੁੰਦੇ ਉਹ ਵੀ ਗੁਨਾਹਗਾਰ ਨੇ। ਪੰਥ ਤੇ ਸ਼ੁਰੂ ਤੋਂ ਹੀ 15 ਤੋਂ ਲੈ ਕੇ ਹੁਣ ਤੱਕ ਸਾਰਿਆਂ ਨੂੰ ਗੁਨਾਹਗਾਰ ਮੰਨਦਾ ਆਇਆ। ਇਸ ਕਰਕੇ ਪੰਥ ਨੇ ਕਿਸੇ ਨੂੰ ਮਾਫ ਨਹੀਂ ਕੀਤਾ। ਇਸ ਕਰਕੇ ਪੰਥ ਦੇ ਲਈ ਸਾਰੇ ਬਰਾਬਰ ਦੇ ਗੁਨਾਹਗਾਰ ਨੇ। ਤੇ ਕੱਲ ਨੂੰ ਇਸ ਮੁਕੱਦਮੇ ਦੇ ਉੱਤੇ, ਇਸ ਦੇ ਉੱਤੇ ਅੱਗੇ ਚਰਚਾ ਅੱਗੇ ਸ਼ੁਰੂ ਹੋਏਗੀ ਕਿ ਸੁਣਿਆ ਕਿਵੇਂ ਜਾਣਾ, ਨਿਰਣੇ ਕਿਵੇਂ ਲਏ ਜਾਣੇ ਨੇ। ਸਾਨੂੰ ਜਾਪਦਾ ਕੱਲ ਨੂੰ ਕੋਈ ਇੱਥੇ ਨਿਰਣਾ ਨਹੀਂ ਹੋਏਗਾ। ਕੱਲ ਦੀ ਇਹਨਾਂ ਦੀ ਜਿਹੜੀ ਹੈ ਅਗਲੀ ਕਾਰਵਾਈ ਵਾਸਤੇ ਆਰੰਭਤਾ ਜਿਹੜੀ ਹੈ ਉਹ ਕੱਲ ਨੂੰ ਹੋਏਗੀ। ਪੰਥ ਦੀ ਮਰਜ਼ੀ ਤੋਂ ਬਗੈਰ ਫੈਸਲਾ ਨਹੀਂ ਹੋਏਗਾ।
ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਅਕਸਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕੱਲ ਕੋਈ ਚੰਗਾ ਜੋ ਅਗਲੀ ਰਣਨੀਤੀ ਨੂੰ ਲੈ ਕੇ ਜਾਂ ਕੋਈ ਫੈਸਲਾ ਕੋਈ ਚੰਗਾ ਨਿਕਲ ਕੇ ਆ ਸਕਦਾ ਕੌਮ ਵਾਸਤੇ?
ਹਾਂ, ਬਿਲਕੁਲ ਲੱਗਦਾ ਹੈ ਜੀ, ਵਿਸ਼ਵਾਸ ਕੀਤਾ ਹੈ, ਅਸੀਂ ਮਿਲ ਕੇ ਆਏ ਹਾਂ, ਕਹਿ ਕੇ ਆਏ, ਉਹਨਾਂ ਨੇ ਵੀ ਕਿਹਾ ਕਿ ਅਸੀਂ ਇਸ ਗੱਲ ਲਈ ਰਜ਼ਾਮੰਦ ਹਾਂ ਕਿ ਜਿਹੜੀ ਸਾਡੀ ਫੈਸਲੇ ਕਰਨ ਦੀ ਪੁਰਾਣੀ ਸਾਡੀ ਪਰੰਪਰਾ ਹੈ, ਅਸੀਂ ਉਸ ਪਰੰਪਰਾ ਦੇ ਨੂੰ ਸੁਰਜੀਤ ਕਰੀਏ, ਉਹਦੇ ਮੁਤਾਬਕ ਇਸ ਦੀ ਸੁਣਵਾਈ ਜਿਹੜੀ ਕਰੀਏ।
ਤਾਂ ਕਹਿ ਸਕਦੇ ਹਾਂ ਕਿ ਪੂਰੇ ਸਿੱਖ ਕੌਮ ਨੂੰ ਕੱਲ ਦੇ ਦਿਨ ਦੀ ਕਾਫੀ ਬੇਸਬਰੀ ਨਾਲ ਉਡੀਕ ਹੈਗੀ ਹੈ।
ਬਿਲਕੁਲ ਜੀ, ਉਡੀਕ ਕਰਨੀ ਚਾਹੀਦੀ ਹੈ ਔਰ ਚੰਗੇ ਭਵਿੱਖ ਵਾਸਤੇ ਕੌਮਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
ਭਾਈ ਮਨਜੀਤ ਸਿੰਘ ਜੀ ਕਹਿੰਦੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ।
ਇਹ ਤੇ ਵੈਸੇ ਉਹਨਾਂ ਨੂੰ ਨੈਤਿਕ ਤੌਰ ਤੇ ਨਹੀਂ ਛੱਡ ਦੇਣਾ ਚਾਹੀਦਾ ਸੀ। ਇੰਨਾ ਦੇਰ ਲਾ ਕੇ ਉਹਨਾਂ ਨੇ ਜੋ ਕੀਤਾ, ਉਹ ਅਸੀਂ ਮੰਨਦੇ ਹਾਂ ਕਿ ਉਹਨਾਂ ਨੇ ਆਪਣੀ ਸਿਆਸੀ ਜਿਹੜੀ ਹੈ ਉਹ ਪ੍ਰਭੁਤਾ ਜੋ ਸੀ ਉਹਨੂੰ ਘਟਾਇਆ, ਉਹ ਵਧੀ ਨਹੀਂ ਹੈ। ਜੋ ਹਾਲਤ ਅੱਜ ਹੋ ਗਿਆ, ਉਹਨਾਂ ਧੜੇ ਦਾ ਕਿੰਨਾ ਅੱਜ ਗਰਕ ਜਾਣ ਵਾਲੀ ਗੱਲ ਹੋ ਗਈ ਹੈ, ਬੰਦਾ ਕੋਈ ਰਹਿਣ ਲਈ ਚੱਜ ਦਾ ਤਿਆਰ ਨਹੀਂ, ਸਭ ਬਾਹਰ ਨੂੰ ਭੱਜ ਰਹੇ ਨੇ। ਇਸ ਕਾਰਨ ਕਰਕੇ ਅੱਜ ਅਸੀਂ ਮੰਨਦੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਹ ਹੋਂਦ ਜਿਹੜੀ 1920 ਵਿੱਚ ਕੌਮ ਦੇ ਬਜ਼ੁਰਗਾਂ ਨੇ ਉਸਾਰੀ ਸੀ, ਉਹਦੀ ਪੁਨਰ ਸੁਰਜੀਤੀ ਵਾਸਤੇ ਕੌਮ ਨੂੰ ਅੱਗੇ ਵਧਣਾ ਚਾਹੀਦਾ।